ਆਓ ਜੀ, ਹੱਸਣਾ ਚਾਹੁੰਦੇ ਹੋ ਨਾ? ਇੱਕ ਹੁਣੇ ਨਵਾਂ ਨਵਾਂ ਸ਼ੇਰ ਬਣ ਰਿਹਾ, ਬਣਾਵਾਂ ਫਿਰ? ਉਹ ਰੱਬ ਨੇ ਬਣਾਇਆ, ਉਹ ਰੱਬ ਨੇ ਬਣਾਇਆ, ਇਹ ਕਲਬੂਤ ਨਾ ਵਿਗਾੜ ਦਈਂ। ਉਹ ਵੇਖੀ ਵੀਰਾ ਵੱਖੀ ਵਿੱਚ ਚਿਮਟਾ ਨਾ ਮਾਰ। ਉਹ ਵੇਖੀ ਤੇ ਮੈਂ ਵੀ ਵੱਖੀ ਜੀ ਕਿਹਾ, ਮੈਂ ਵੀ ਵੱਖੀ ਜੀ ਵੱਜਣਾ ਜਦੋਂ ਹੋ ਜਾ, ਕਈ ਵਾਰੀ ਬੰਦਾ ਨੱਚਣ ਲੱਗਿਆ ਪਤਾ ਨੀ ਲੱਗਦਾ।
ਕੋਈ ਨੀ, ਨਿਕਲਣ ਦਿੰਦੇ ਦੋਨੇ ਪਾਸੇ ਹੀ ਆ।
ਗਾਉਣ ਦਾ ਨਾ ਇੱਕ ਹੁੰਦਾ ਹੈ ਪ੍ਰੋਟੋਕੋਲ ਕਹਿ ਲਓ ਜਾਂ ਸਟਾਈਲ ਹੁੰਦਾ ਕਿ ਸਵੇਰੇ ਸਵੇਰੇ ਬਹੁਤਾ ਉੱਚਾ ਨਹੀਂ ਗਾਇਆ ਜਾਂਦਾ। ਸੋ ਮੈਂ ਮਿੱਠਾ ਮਿੱਠਾ ਗਾ ਕੇ ਕੋਸ਼ਿਸ਼ ਕਰਾਂਗਾ ਅੱਜ ਦੀ ਸ਼ਾਮ ਜਿਹੜੀ ਹੈ ਸੋਹਣੀ ਬਣ ਸਕੇ। ਸ਼ਾਮ ਕਹਤੀ ਕਿ ਸਵੇਰ ਹੈ? ਬਾਹਰਲੇ ਮੁਲਕਾਂ 'ਚ ਸ਼ਾਮ ਹੋਈ ਹੈ, ਮੈਂ ਉਹਨਾਂ ਦੀ ਵੀ ਬਣਾ ਰਿਹਾ ਕਿਉਂਕਿ ਇਹ ਗੱਲ ਉੱਥੇ ਹੀ ਪਹੁੰਚ ਰਹੀ ਹੈ ਨਾ। ਪਿਆਰ ਵਾਲੀ ਅੱਗ ਪਹਿਲਾਂ ਲਾਉਣ ਦੀ ਕੀ ਲੋੜ ਸੀ, ਵੇ ਸਾਨੂੰ ਐਡੇ ਸੁਪਨੇ ਦਿਖਾਉਣ ਦੀ ਕੀ ਲੋੜ ਸੀ। ਜਿਹਨੂੰ ਪਿਆਰ ਕਰਦੇ ਹੋ, ਜੇ ਉਹ ਜਾਣ ਦੀ ਕਾਹਲੀ ਕਰੇ ਉਦੋਂ ਸੁਣਾਇਓ। ਇਹ YouTube ਤੇ ਪਿਆ, ਮੈਂ ਉਹਦਾ ਕੋਈ ਪੈਸਾ ਨਹੀਂ ਲੈਣਾ, ਵਰਤੋ ਜਿੱਥੇ ਵਰਤਣਾ। ਹਾਂ, ਪਿਆਰ ਵਾਲੀ ਅੱਗ ਪਹਿਲਾਂ ਲਾਉਣ ਦੀ ਕੀ ਲੋੜ ਸੀ, ਵੇ ਸਾਨੂੰ ਐਡੇ ਸੁਪਨੇ ਵਿਖਾਉਣ ਦੀ ਕੀ ਲੋੜ ਸੀ। ਇਸ਼ਕੇ ਦੇ ਨਾਗ ਨੂੰ ਜੇ ਆਉਂਦਾ ਨਹੀਂ ਸੀ ਕੀਲਣਾ, ਜੋਗੀਆ ਵੇ ਬੀਨ ਵਜਾਉਣ ਦੀ ਕੀ ਲੋੜ ਸੀ। ਘੜੀ ਮੁੜੀ ਘੜੀ ਵੱਲ ਵੇਖੀ ਜਾਣੇ ਵੈਰੀਆ, ਬਹੁਤੇ ਕੰਮਾਂ ਵਾਲਿਆ ਵੇ ਆਉਣ ਦੀ ਕੀ ਲੋੜ ਸੀ।
ਹਾਏ ਜਦ ਵੀ ਤੂੰ ਆਵੇਂ ਤੈਨੂੰ, ਹਾਂ ਜਦ ਵੀ ਤੂੰ ਆਵੇਂ ਤੈਨੂੰ ਜਾਣ ਦੀਆਂ ਕਾਹਲੀਆਂ, ਹਾਏ ਜਦ ਵੀ ਤੂੰ ਆਵੇਂ ਤੈਨੂੰ ਜਾਣ ਦੀਆਂ ਕਾਹਲੀਆਂ, ਵੇ ਨਾ ਕਰਿਆ ਕਰ, ਹੋਏ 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 ਨਾ ਕਰਿਆ ਕਰ, ਨਾ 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 ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ, ਵੇ ਨਾ ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ। ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਬਹਿਨਾ ਏ, ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਬਹਿਨਾ ਏ, ਜਾਣ ਵਾਲੀ ਗੱਲ ਕਹਿ ਕੇ ਜਾਨ ਕੱਢ ਲੈਣਾ ਏ। ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਗੱਲਾਂ ਤੈਨੂੰ ਕਿਸ ਨੇ ਸਿਖਾ ਲੀਆਂ, ਵੇ ਨਾ ਕਰਿਆ ਕਰ, ਹੋਏ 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 ਨਾ ਕਰਿਆ ਕਰ, ਨਾ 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 ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ, ਵੇ ਨਾ ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ। ਪਿਆਰ ਤੈਨੂੰ ਕੀਤਾ ਤੇਰਾ ਮੰਗਦੇ ਆ ਪਿਆਰ ਵੇ, ਦਿਲ ਤੈਨੂੰ ਦਿੱਤਾ ਇਹਨੂੰ ਠੋਕਰਾਂ ਨਾ ਮਾਰ ਵੇ, ਦਿਲ ਤੈਨੂੰ ਦਿੱਤਾ ਇਹਨੂੰ ਠੋਕਰਾਂ ਨਾ ਮਾਰ ਵੇ। ਇੱਕ ਹੱਥ ਨਾਲ, ਇੱਕ ਹੱਥ ਨਾਲ ਕਦੋਂ ਵੱਜਦੀਆਂ, ਇੱਕ ਹੱਥ ਨਾਲ ਕਦੋਂ ਵੱਜਦੀਆਂ ਤਾਲੀਆਂ, ਵੇ ਨਾ ਕਰਿਆ ਕਰ, ਹੋਏ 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 ਨਾ ਕਰਿਆ ਕਰ, ਨਾ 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 ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ, ਵੇ ਨਾ ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ। ਕਿਉਂਕਿ ਅਰਲੀ ਮਾਰਨਿੰਗ ਹੈ, ਸਵੇਰ ਸਵੇਰ ਹੈ। ਜੇ ਕੋਈ ਮੈਨੂੰ ਪੁੱਛਦਾ ਹੈ ਕਿ ਤੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਦਿਨ ਕਿਹੜਾ ਸੀ ਜਾਂ ਕਿਹੜਾ ਹੈ, ਸਿੱਧੂ ਸਾਹਿਬ, ਸਿੱਧੂ ਸਾਹਿਬ, ਜ਼ਿੰਦਗੀ ਦਾ ਸਭ ਤੋਂ ਸੋਹਣਾ ਦਿਨ ਜਿਹੜਾ ਗੁਜ਼ਰ ਗਿਆ ਉਹਨੂੰ ਲਿਆ ਨਹੀਂ ਸਕਦੇ, ਜਿਹੜਾ ਆਉਣਾ ਹੈ ਪਤਾ ਨਹੀਂ ਆਉਣਾ ਹੈ ਕਿ ਨਹੀਂ ਆਉਣਾ। ਤੇ ਸਭ ਤੋਂ ਸੋਹਣਾ ਦਿਨ ਅੱਜ ਦਾ ਹੀ ਹੈ, ਹੁਣ ਦਾ ਹੀ ਹੈ।
ਕਿਉਂਕਿ ਮੈਂ ਮੰਨਦਾ ਹਾਂ ਮੈਂ ਵੱਡਾ ਅਪਰਾਧ ਕੀਤਾ ਹੈ। ਇਹ ਅਪਰਾਧ ਅਸਾਂ ਸਾਰਿਆਂ ਨੇ ਕੀਤਾ ਹੈ। ਮੈਂ ਮੰਨਦਾ ਹਾਂ ਮੈਂ ਵੱਡਾ ਅਪਰਾਧ ਕੀਤਾ ਹੈ, ਮੈਂ ਜ਼ਿੰਦਗੀ ਦਾ ਵਕਤ ਬੜਾ ਬਰਬਾਦ ਕੀਤਾ। ਹੋ ਜਾਂਦੀਆਂ ਨੇ ਮੇਰੀਆਂ ਨਜ਼ਰਾਂ ਨੀਵੀਆਂ, ਮੈਂ ਜਦ ਕਦੇ ਵੀ ਇਸ ਗੁਨਾਹ ਨੂੰ ਯਾਦ ਕੀਤਾ ਹੈ। ਮੈਂ ਅਕਸਰ ਰਿਹਾ ਗਵਾਚਿਆ ਭਵਿੱਖ ਤੇ ਕਦੇ ਅਤੀਤ ਵਿੱਚ, ਮੈਂ ਕਦੋਂ ਅੱਜ ਵਾਸਤੇ ਧੰਨਵਾਦ ਕੀਤਾ। ਤੇ ਜਿਹੜੇ ਲੋਕ ਮਾਰਨਿੰਗ ਵਾਕ ਤੇ ਆਉਂਦੇ ਨੇ, ਉਹ ਅੱਜ ਦਾ ਧੰਨਵਾਦ ਕਰਦੇ ਨੇ, ਉਹ ਸੈਲੀਬ੍ਰੇਟ ਕਰਦੇ ਨੇ। ਤੇ ਜੇ ਕਿਸੇ ਨਾਲ ਰੁੱਸੇ ਹੋ, ਗਿਲਾ ਸ਼ਿਕਵਾ, ਤੇ ਜਾਂ ਮਾਫੀ ਮੰਗ ਲਓ ਜਾਂ ਮਾਫ ਕਰ ਦਿਓ, ਕਿਉਂਕਿ ਕੱਲ ਦਾ ਪਤਾ ਨਹੀਂ ਹੈ, ਅਗਲੇ ਪਲ ਦਾ ਪਤਾ ਨਹੀਂ ਹੈ। ਕਿ ਰੋਸਿਆਂ ਦੇ ਵਿੱਚ ਸੂਫੀ ਮੁੱਕ ਜਾਏ ਨਾ ਜਿੰਦ ਵੇ, ਇਹ ਬੀਤਿਆ ਵਕਤ ਹੱਥ ਆਉਂਦਾ ਨਹੀਂ ਓ ਬਿੰਦ ਵੇ। ਤੇਰੇ ਨਾਲ ਈਦਾਂ, ਤੇਰੇ ਨਾਲ ਈਦਾਂ, ਤੇਰੇ ਨਾਲ ਨੇ ਦੀਵਾਲੀਆਂ ਵੇ, ਨਾ ਕਰਿਆ ਕਰ, ਹੋਏ ਹੋਏ ਹੋਏ, ਨਾ ਕਰਿਆ ਕਰ, ਨਾ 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 ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ ਵੇ, ਨਾ ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ ਵੇ, ਨਾ ਕਰਿਆ ਕਰ ਯਾਰਾ ਗੱਲਾਂ ਅੱਡ ਹੋਣ ਵਾਲੀਆਂ। ਓ।